ਮੁੱਖ ਮੰਤਰੀ ਪੰਜਾਬ ਔਰ ਡੀਜੀਪੀ ਪੰਜਾਬ, ਇਹਨਾਂ ਦੀ ਸਾਂਝੀ ਮੁਹਿੰਮ ਹੈ ਕਿ ਨਸ਼ੇ ਦੇ ਕੋਹੜ ਨੂੰ ਜੜ੍ਹੋਂ ਖਤਮ ਕਰਨ ਦੇ ਲਈ ਯਤਨ ਕਰ ਰਹੇ ਨੇ ਔਰ ਇਸੇ ਤਹਿਤ ਹੀ ਥਾਣਾ ਕਿਲ੍ਹਾ ਲਾਲ ਸਿੰਘ, ਸੋ ਉਹਦੇ ਵਿੱਚ ਇੱਕ ਪਿੰਡ ਹੈ ਉਮਰਵਾਲ, ਔਰ ਇਸ ਉਮਰਵਾਲ ਦੇ ਵਿੱਚ ਅੱਜ ਦੋ ਜਾਇਦਾਦਾਂ ਨਸ਼ਾ ਤਸਕਰਾਂ ਦੀਆਂ, ਜਿਹੜੇ ਨਸ਼ਾ ਸਮਗਲਰ ਸੀ ਔਰ ਨਸਲਾਂ ਜਿਹੜੀਆਂ ਸੀ ਬਰਬਾਦ ਕਰਨ ਦੇ ਰਾਹ ਤੇ ਸੀ, ਮੋਟਾ ਪੈਸਾ ਕਮਾਇਆ ਉਹਨਾਂ ਨੇ ਲੋਕਾਂ ਦੇ ਬੱਚਿਆਂ ਦੀਆਂ ਜਾਨਾਂ ਦੇ ਨਾਲ ਖਿਲਵਾੜ ਕਰਕੇ, ਪਰ ਉਹਨਾਂ ਦੀ ਅੱਜ ਜਿਹੜੀ ਇਹ 2 ਨੰਬਰ ਦੀ ਕਮਾਈ ਸੀ, ਨਸ਼ਾ ਵੇਚ ਵੇਚ ਕੀਤੀ ਹੋਈ, ਉਹ ਫਰੀਜ਼ ਕਰ ਦਿੱਤੀ ਗਈ ਹੈ। ਸੋ ਸਾਡੇ ਨਾਲ ਡਿਪਟੀ ਸਾਹਿਬ ਨੇ, ਹਰੀਸ਼ ਬਹਿਲ ਜੀ, ਨਾਰਕੋਟਿਕ ਤੋਂ ਸਾਡੇ ਡਿਪਟੀ ਸਾਹਿਬ। ਡਿਪਟੀ ਸਾਹਿਬ, ਇਹ ਸਾਰਾ ਮਾਮਲਾ ਕੀ ਹੈ, ਕਿੰਨੇ ਕੁ ਦੀ ਜਾਇਦਾਦ ਹੈ ਔਰ ਫਰੀਜ਼ ਕਿਉਂ ਕੀਤੀ ਜਾ ਰਹੀ ਹੈ?
ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਸਾਹਿਬ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਬਟਾਲਾ ਡਿਸਟ੍ਰਿਕਟ ਵੱਲੋਂ ਐਸਐਸਪੀ ਸਾਹਿਬ ਸ਼੍ਰੀ ਸੁਹੇਲ ਕਾਸਿਮ ਮੀਰ ਆਈਪੀਐਸ, ਉਹਨਾਂ ਦੇ ਦਿਸ਼ਾ ਦੇ ਨਿਰਦੇਸ਼ਾਂ ਤੇ ਕਾਰਵਾਈ ਕਰਦੇ ਹੋਏ ਜਿੰਨੇ ਵੀ ਬਟਾਲਾ ਡਿਸਟ੍ਰਿਕਟ ਦੇ ਵਿੱਚ ਨਸ਼ੇ ਦੇ ਸੌਦਾਗਰ ਹੈਗੇ ਆ, ਨਸ਼ੇ ਦੇ ਸਮਗਲਰ ਹੈਗੇ ਆ, ਜਿਨ੍ਹਾਂ ਤੇ ਬਹੁਤ ਕੇਸਿਸ ਰਜਿਸਟਰਡ ਆ ਔਰ ਉਹਨਾਂ ਨੇ ਉਸ ਨਸ਼ੇ ਦੀ ਸਮਗਲਿੰਗ ਤੋਂ ਬਹੁਤ ਜ਼ਿਆਦਾ ਜਾਇਦਾਦਾਂ ਬਣਾਈਆਂ ਹੋਈਆਂ, ਉਹਨਾਂ ਦੀ ਐਨਡੀਪੀਐਸ ਦੇ ਐਕਟ ਦੇ ਤਹਿਤ 68F ਦੇ ਤਹਿਤ ਅਸੀਂ ਕਾਰਵਾਈ ਕਰ ਰਹੇ ਹਾਂ ਔਰ ਕੰਪੀਟੈਂਟ ਅਥਾਰਟੀ ਜਿਹੜੀ ਕਿ ਦਿੱਲੀ ਹੈਗੀ ਆ, ਉਹਨਾਂ ਤੋਂ ਅਸੀਂ ਆਰਡਰਸ ਲਏ ਆ ਇਹਦੇ ਤੇ ਉਹਨਾਂ ਦੀਆਂ ਜੋ ਉਹਨਾਂ ਨੇ ਜਾਇਦਾਦਾਂ ਬਣਾਈਆਂ, ਉਹਨਾਂ ਨੂੰ ਅਸੀਂ ਕੁਰਕ ਕਰਾਉਣੇ ਆ, ਉਹਨਾਂ ਨੂੰ ਕਬਜ਼ੇ ਦੇ ਵਿੱਚ ਲਿਆ ਜਾਏਗਾ, ਪੰਜਾਬ ਸਰਕਾਰ ਉਹਨਾਂ ਨੂੰ ਕਰੇਗੀ। ਫਿਲਹਾਲ ਸਾਡੇ ਕੋਲ ਉਹਨਾਂ ਦੇ ਫਰੀਜ਼ਿੰਗ ਆਰਡਰ ਆ ਗਏ ਆ। ਫਰੀਜ਼ਿੰਗ ਆਰਡਰ ਦੇ ਮੁਤਾਬਿਕ ਇਹ ਨਾ ਤਾਂ ਆਪਣੀ ਜਾਇਦਾਦ ਕਿਸੇ ਨੂੰ ਵੇਚ ਸਕਦੇ ਆ, ਨਾ ਇਹ ਬੈਂਕ ਦੇ ਵਿੱਚ ਰਹਿਣ ਰੱਖ ਸਕਦੇ ਆ, ਨਾ ਹੀ ਇਹ ਕੋਈ ਲੋਨ ਵਗੈਰਾ ਉਹਦੇ ਤੇ ਲੈ ਸਕਦੇ ਆ। ਅੱਜ ਅਸੀਂ ਉਮਰਵਾਲਾ ਪਿੰਡ ਵਿੱਚ ਆਏ ਆ, ਨਾਲ ਵਿਪਨ ਕੁਮਾਰ ਜੀ ਡੀਐਸਪੀ ਫਤਿਹਗੜ੍ਹ ਚੂੜੀਆਂ, ਉਹ ਵੀ ਆਏ ਆ, ਐਸਐਚਓ ਆਪਣੇ ਪ੍ਰਭਜੋਤ ਕਿਲ੍ਹਾ ਲਾਲ ਸਿੰਘ, ਇਹ ਸਾਡੇ ਨਾਲ ਆਏ ਆ। ਉਹ ਜਿਹੜੇ ਕੰਪੀਟੈਂਟ ਅਥਾਰਟੀ ਦੇ ਆਰਡਰਸ ਆਏ ਆ, ਉਹ ਅਸੀਂ ਇਹਨਾਂ ਦੀ ਘਰ ਦੇ ਵਿੱਚ ਚਿਪਕਾ ਤੇ ਇਹਨਾਂ ਨੂੰ ਨੋਟ ਕਰਵਾ ਦਿੱਤਾ ਗਿਆ ਕਿ ਇਹਨਾਂ ਦੀਆਂ ਇਹ ਜਾਇਦਾਦਾਂ ਜਿਹੜੀਆਂ ਕੁਰਕ ਹੋ ਚੁੱਕੀ, ਆਪਣਾ ਫਰੀਜ਼ ਹੋ ਚੁੱਕੀਆਂ ਤੇ ਛੇਤੀ ਹੀ ਇਹਨਾਂ ਦੇ ਕੋਲ ਇੱਕ ਟਾਈਮ ਹੈਗਾ, ਉਹਦੇ ਵਿੱਚ ਅਪੀਲ ਕਰਨਗੇ ਜਾਂ ਤੇ ਉਸ ਤੋਂ ਬਾਅਦ ਇਹਨਾਂ ਨੂੰ ਕਬਜ਼ਾ ਸਰਕਾਰ ਦੇ ਵਿੱਚ ਲੈ ਲਿਆ ਜਾਏਗਾ ਜੀ।
ਬਹਿਲ ਸਾਹਿਬ, ਨਾਮ ਕੀ ਹੈ ਉਹਨਾਂ ਲੋਕਾਂ ਦੇ ਜਿਨ੍ਹਾਂ ਦੀਆਂ ਜਾਇਦਾਦਾਂ ਜਿਹੜੀਆਂ ਨੇ ਉਹ ਫਰੀਜ਼ ਕੀਤੀਆਂ ਗਈਆਂ ਨੇ ਔਰ ਕੁੱਲ ਅੱਜ ਕਿੰਨੀ ਰਕਮ ਦੀ ਜਾਇਦਾਦ ਜਿਹੜੀ ਹੈ ਫਰੀਜ਼ ਕਰ ਦਿੱਤੀ ਗਈ ਇਹਨਾਂ ਨਸ਼ਾ ਸਮਗਲਰਾਂ ਦੀ?
ਇਹਨਾਂ ਦੇ ਵਿੱਚ ਇੱਕ ਤਾਂ ਲਖਵਿੰਦਰ ਸਿੰਘ ਪੁੱਤਰ ਗੁਲਜ਼ਾਰ ਸਿੰਘ ਵਾਸੀ ਉਮਰਵਾਲਾ ਤੇ ਇੱਕ ਜਗਦੀਪ ਸਿੰਘ ਉਰਫ ਜੱਗਾ ਇਹਦੀ ਹੈ ਤੇ ਕੁਲਵਿੰਦਰ ਕੌਰ ਜਗਦੀਪ ਦੀ ਹੀ ਵਾਈਫ ਹੈਗੀ ਆ, ਜਿਨ੍ਹਾਂ ਤੇ ਇਹ ਨਸ਼ੇ ਦੇ ਸਾਰੇ ਕੇਸਿਸ ਰਜਿਸਟਰਡ ਹੈਗੇ ਆ। ਇਹਨਾਂ ਦੀਆਂ ਅਸੀਂ ਕੀਤੀ ਹੈ, ਇਹਨਾਂ ਦੀ ਟੋਟਲ 46 ਕੁ ਲੱਖ ਰੁਪਏ ਦੀ ਅਪਰੋਕਸੀਮੇਟ ਜਿਹੜੀ ਹੈਗੀ ਹੈ ਇਹਨਾਂ ਦੀ ਜਾਇਦਾਦ ਦੀ ਵੈਲਿਊ ਬਣਦੀ ਹੈ, ਜਿਹੜੀ ਕਿ ਨਸ਼ੇ ਨਾਲ ਕਮਾਈ ਹੋਈ ਹੈ, ਉਹਨਾਂ ਨੂੰ ਅਸੀਂ ਫਰੀਜ਼ ਕੀਤਾ।
ਬਹਿਲ ਸਾਹਿਬ, ਸਰਹੱਦੀ ਏਰੀਆ ਸੀ, ਸਰਹੱਦੀ ਖੇਤਰ ਸੀ, ਪਾਕਿਸਤਾਨ ਦੇ ਨਾਲ ਲੱਗਦਾ ਇੱਕ ਐਸਾ ਏਰੀਆ ਸੀਗਾ ਔਰ ਇੱਥੋਂ ਇਹ ਜਿਹੜਾ ਡਰੱਗਸ ਦਾ ਇਹ ਸਕੈਂਡਲ ਚੱਲਦਾ ਸੀਗਾ, ਇਹਦੇ ਹੋਰ ਵੀ ਪਰਦੇ ਜਿਹੜੇ ਫਾਸ਼ ਹੋਏ ਨੇ ਕਿ ਜਾਂ ਇਹ ਜਿਹੜੇ ਪੰਜ ਮਾਮਲੇ ਨੇ ਇੱਕੋ ਦੇ ਉੱਤੇ ਨੇ, ਮੀਆਂ ਬੀਬੀ ਦੇ ਉੱਤੇ ਹੀ ਦਰਜ ਨੇ, ਤੇ ਇਹਨਾਂ 'ਚ ਕੋਈ ਹੋਰ ਖੁਲਾਸੇ ਹੋ?
ਦੇਖੋ, ਇਹ ਪਾਰਟ ਆਫ ਸਾਡਾ ਇਨਵੈਸਟੀਗੇਸ਼ਨ ਹੈਗਾ, ਅਸੀਂ ਇਹਦੇ ਤੇ ਕਰ ਰਹੇ ਹਾਂ ਪੂਰਾ ਜ਼ੋਰ। ਇਸ ਟਾਈਮ ਸਾਡਾ ਇਹ ਮੇਨ ਏਜੰਡਾ ਆ ਕਿ ਅਸੀਂ ਜਿਹੜੇ ਨਸ਼ੇ ਦਾ ਕੋਹੜ ਆ, ਇਹਨੂੰ ਅਸੀਂ ਵੱਢਣਾ ਤੇ ਨੌਜਵਾਨ ਜਿਹੜੀ ਹੈਗੀ ਹੈ ਸਾਡੀ ਪੀੜ੍ਹੀ, ਇਹਨਾਂ ਨੂੰ ਅਸੀਂ ਸੇਵ ਕਰਨਾ ਹੈ। ਇਸ ਕਰਕੇ ਇਹਦੇ ਤੇ ਸਾਰੀ ਪੁਲਿਸ ਦੀ ਤਹਿ ਦਿਲੋਂ ਜੱਦੋ-ਜਹਿਦ ਹੈਗੀ ਹੈ ਔਰ ਸਾਡੇ ਐਸਐਸਪੀ ਸਾਹਿਬ ਵੱਲੋਂ ਵੀ ਪੂਰੇ ਐਫਰਟਸ ਕੀਤੇ ਜਾ ਰਹੇ ਆ ਕਿ ਅਸੀਂ ਇਸ ਨਸ਼ੇ ਦੇ ਕੋਹੜ ਨੂੰ ਜੜ੍ਹੋਂ ਕੱਢ ਦਈਏ। ਤੇ ਤੁਹਾਡੇ ਵੱਲੋਂ, ਤੁਹਾਡੇ ਚੈਨਲ ਦੇ ਮਾਧਿਅਮ ਤੋਂ, ਪ੍ਰੈਸ ਵੱਲੋਂ ਅਸੀਂ ਸਾਰਿਆਂ ਨੂੰ ਇੱਕੋ ਹੀ ਸੰਦੇਸ਼ ਦੇ ਰਹੇ ਹਾਂ ਕਿ ਇਹ ਨਸ਼ੇ ਦਾ ਕੋਈ ਵੀ ਸੌਦਾਗਰ ਹੁਣ ਬਚੇਗਾ ਨਹੀਂ। ਜੇ ਉਹਨਾਂ ਨੇ ਆਪਣੀਆਂ ਜਾਇਦਾਦਾਂ ਬਣਾਈਆਂ ਤੇ ਉਹ ਕੁਰਕ ਹੋਣਗੀਆਂ।
ਪੰਜਾਬ ਪੁਲਿਸ ਦੇ ਇਸ ਨੇਕੀ ਦੇ ਕੰਮ ਦੇ ਵਿੱਚ ਲੋਕੀ ਜਿਹੜੇ ਨੇ ਉਹ ਕੀ ਯੋਗਦਾਨ ਪਾਉਣ?
ਲੋਕੀ ਦੇਖੋ, ਪੰਜਾਬ ਸਰਕਾਰ ਵੱਲੋਂ, ਸੀਐਮ ਮਾਨ ਸਾਹਿਬ ਵੱਲੋਂ ਇੱਕ ਚੈਟ ਬੋਟ ਵੀ ਪਿੱਛੇ ਜਿਹੇ WhatsApp ਤੇ ਕੀਤਾ ਗਿਆ, ਜਿਹਦੇ ਵਿੱਚ ਜਿਹੜੇ ਲੋਕ ਹੈਗੇ ਆ ਉਹ ਸਾਨੂੰ ਇਨਫੋਰਮੇਸ਼ਨ ਦੇ ਰਹੇ, ਜਿਹਦਾ ਨਾਂ ਹੈਗਾ ਸੇਫ ਪੰਜਾਬ। ਉਹਦੇ ਵਿੱਚ ਉਹ ਸਾਨੂੰ ਇਨਫੋਰਮੇਸ਼ਨ ਦੇ ਰਹੇ, ਉਹਦੇ ਵਿੱਚ ਅਸੀਂ ਉਹਨਾਂ ਦੀ ਆਈਡੈਂਟੀਟੀ ਵੀ ਜਿਹੜੀ ਹੈ ਬਿਲਕੁਲ ਗੁਪਤ ਰੱਖੀ ਜਾ ਰਹੀ ਹੈ। ਉਹ ਇਨਫੋਰਮੇਸ਼ਨ ਦਿੰਦੇ ਵੀ ਫਲਾਣੀ ਜਗ੍ਹਾ ਤੇ ਇਹ ਹੋ ਰਿਹਾ ਔਰ ਉਹ ਸਾਨੂੰ ਕਾਫੀ ਸਹਾਈ ਹੋ ਰਿਹਾ। ਅਸੀਂ ਉਹਦੇ ਅਕੋਰਡਿੰਗਲੀ ਸਾਰੇ ਐਸਐਚਓ ਨੂੰ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ, ਉਹ ਉੱਥੇ ਰੇਡ ਕਰਦੇ ਆ, ਉਹਨਾਂ ਤੇ ਉਹ ਰਿਕਵਰੀ ਕਰਕੇ ਉਹਨਾਂ ਨੂੰ ਜੇਲ੍ਹ 'ਚ ਸੁੱਟਿਆ ਜਾ ਰਿਹਾ। ਅੰਤ ਦੇ ਵਿੱਚ ਮੈਂ ਇਹੀ ਕਹਿਣਾ ਚਾਹੂੰਗਾ ਵੀ ਇਹਨਾਂ ਦਾ ਜਿਹੜਾ ਅੰਜਾਮ ਹੈ ਉਹ ਜੇਲ੍ਹ ਹੀ ਹੈ। ਇਸ ਕਰਕੇ ਜੇ ਅੱਜ ਹੀ ਇਹ ਤੌਬਾ ਕਰ ਜਾਣ ਤੇ ਬਹੁਤ ਵਧੀਆ, ਅਦਰਵਾਈਜ਼ ਇਹਨਾਂ ਨੂੰ ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਡੀਐਸਪੀ ਹਰੀਸ਼ ਬਹਿਲ, ਸੋ ਉਹਨਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ, ਚੇਤਾਵਨੀ ਭਰੇ ਲਹਿਜੇ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਨੂੰ ਕਲੀਅਰ ਕਲੀਅਰ ਕਹਿ ਦਿੱਤਾ ਹੈ ਕਿ ਜਾਂ ਤਾਂ ਬਈ ਬੰਦੇ ਦੇ ਪੁੱਤ ਬਣ ਕੇ ਤੇ ਬਾਜ ਆ ਜਾਓ, ਕੋਈ ਹੋਰ ਨੇਕੀ ਦੇ ਕੰਮ ਕਰ ਲਓ, ਚੰਗਾ ਕੰਮ ਕਾਰੋਬਾਰ ਕਰ ਲਓ, ਪਰ ਜੇਕਰ ਨਸ਼ੇ ਦਾ ਹੀ ਤੁਸੀਂ ਕਾਰੋਬਾਰ ਕਰਨਾ ਤੇ ਤੁਹਾਡੇ ਲਈ ਇੱਕੋ ਹੀ ਟਿਕਾਣਾ ਹੈ, ਉਹ ਹੈਗੀ ਹੈ ਜੇਲ੍ਹ। ਪੁਲਿਸ ਹੁਣ ਮੁਸਤੈਦ ਹੈ। ਪੰਜਾਬ ਸਰਕਾਰ ਨੇ ਜਿਹੜੀ ਸੇਫ ਪੰਜਾਬ ਐਪ ਦਿੱਤੀ ਹੋਈ ਹੈ, ਤੁਸੀਂ ਉਹਦੇ ਜ਼ਰੀਏ ਇਹ ਜਾਣਕਾਰੀ ਸਾਡੀ ਇਸ ਬਹਾਦਰ ਪੰਜਾਬ ਪੁਲਿਸ ਵਾਸਤੇ ਤੁਸੀਂ ਉਹ ਜਾਣਕਾਰੀ ਪਹੁੰਚਾ ਸਕਦੇ ਹੋ। ਤੇ ਪੰਜਾਬ ਦੇ ਵਿੱਚੋਂ ਨਸ਼ੇ ਦਾ ਕੋਹੜ ਕੱਢਣ ਦੇ ਲਈ ਇਹ ਦੇਖ ਰਹੇ ਹੋ ਤੁਸੀਂ ਇਹ ਜਾਂਬਾਜ਼ ਪੁਲਿਸ ਅਫਸਰਾਂ ਦੀ ਟੀਮ। ਸੋ ਇਹ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਇਸ ਵੇਲੇ ਤੈਨਾਤ ਔਰ ਬਹੁਤ ਹੀ ਜਲਦ ਤੁਹਾਨੂੰ ਇਹ ਜਿਹੜਾ ਇਲਾਕਾ ਹੈ ਸਾਫ਼ ਸੁਥਰਾ ਮਿਲੇਗਾ, ਨਸ਼ੇ ਤੋਂ ਮੁਕਤ ਮਿਲੇਗਾ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼, NRI today.